ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਪ ਕਰਦੇ ਸਾਰਿਆਂ ਨੇ ਘੈਂਟ ਹੋਵੋਗੇ। ਤੇ ਅੱਜ ਆਪਾਂ ਲਵਾਉਣਾ ਸੀਗਾ ਜੀ ਵਾਈਫਾਈ ਤੇ ਕਾਫੀ ਤੇ ਆਪਣਾ ਕਨੈਕਸ਼ਨ ਭਾਈ ਨੇ ਇੱਥੋਂ ਕਰਕੇ ਹਨਾ ਆਪਣੀ ਆ ਜਾਂਦੀ ਉੱਪਰ। ਤੇ ਬਾਕੀ ਆਪਣਾ ਕੰਮ ਤੇ ਜੇ ਸੈੱਟ ਵੈਟ ਕਰੀ ਜਾਂਦੇ ਭਾਜੀ ਉਹਨੇ ਮਸ਼ੀਨ ਮਸ਼ੂਨ ਆਪਦੀ ਸੈੱਟ ਕਰ ਲਈ। ਤੇ ਬਾਕੀ ਆਪਾਂ ਦੇਖਦੇ ਕਿੱਥੇ ਲਵਾਉਂਦੇ ਹੈਗੇ। ਤੇ ਅੱਜ ਆਪਾਂ ਇਨਵਰਟਰ ਵੀ ਲੈ ਕੇ ਆਉਣਾ ਗਾ। ਤੇ ਲੱਗ ਗਿਆ ਮੈਨੂੰ ਲੱਗਦਾ ਨਾ ਸਵੇਰ ਵੇਰ। ਠੀਕ ਆ, ਘੁੱਗੂ ਜਿਹਾ ਬਹੁਤ ਥਾਂ ਦੇਖਿਆ ਮੈਂ। ਠੀਕ ਹੈ। ਆਹ ਕੀ ਚੀਜ਼ ਹੈ ਬਈ?
ਇਹ ਜ਼ੋਰ ਲਾਉਣ ਵਾਲੀ ਮਸ਼ੀਨ ਹੈ।
ਅੱਛਾ ਬਈ,
ਵਾਸ਼ਿੰਗ ਮਸ਼ੀਨ।
ਠੀਕ। ਇਹ ਕੀ ਭਾਈ ਨੇ ਭਾਈ ਪੈਕਟ ਵਿੱਚ?
ਇਹ ਕਿੰਨਾ ਦਾ ਸਾਫ਼ ਕਰਨਾ ਮਸ਼ੀਨ।
ਅੱਛਾ ਅੱਛਾ, ਇੱਥੇ ਲਾਉਣਾ ਆਪਾਂ। ਠੀਕ ਆ ਮੁੰਡਿਓ, ਠੀਕ ਠਾਕ ਜੋ? ਆ ਜੀ ਆਪਣਾ ਹੈਪੀ ਬਰਥਡੇ ਵਾਲਾ ਮੁੰਡਾ,
ਦੇਖੋ ਜੀ, ਸਾਡੇ ਮੁੰਡੇ ਦਾ ਅੱਜ ਬਰਥਡੇ ਆ। ਹੈਪੀ ਬਰਥਡੇ to
ਇਹਦਾ ਆਪਾਂ ਕੱਟਣਾ ਅੱਜ ਕੇਕ।
happy birthday ਸਾਰੇ ਜਣੇ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਸਾਡੀ ਏਕਮ ਦਾ ਬਰਥਡੇ ਹੈ ਜੀ ਅੱਜ। ਓਏ ਓਏ, ਕੇਕ ਕੱਟ ਕਰਾਂਗੇ ਹਨਾ ਇੱਕ।
ਆਂਦਾ ਇੱਥੇ ਕੋਈ?
ਆਪਣੀ ਵਾਈਫਾਈ ਲੱਗ ਗਿਆ, ਥੋੜੀ ਸੈਟਿੰਗ ਰਹਿ ਗਈ ਮੈਨੂੰ ਲੱਗਦਾ। ਬਾਕੀ ਭਾਜੀ ਕਰੀ ਜਾਂਦੇ ਆ ਤੇ ਚੋਬਰ ਤਾਂ ਬੈਠੇ ਆ ਇੱਥੇ, ਦੇਖੋ ਚਾਰ ਚੂਰ ਕਰੀ ਜਾਂਦੇ ਆ।
ਨਾ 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 ਨਾ।
ਹਾਂ ਬਈ ਚੋਬਰਾ। ਹਾਂਜੀ, ਆਪਣੀ ਬੁੱਗੀ ਦਾ ਹੈਗਾ ਬਰਥਡੇ ਤੇ ਤਿਆਰੀ ਸ਼ਾਰੀ ਚੱਲ ਰਹੀ ਆ। ਤੇ ਆਪਣਾ ਮੋਟਰਸਾਈਕਲ ਹੋ ਗਿਆ ਸੀ ਪੈਂਚਰ ਯਾਰ, ਮੈਂ ਤਾਂ ਪੈਂਚਰ ਲਾਉਣ ਗਿਆ ਸੀਗਾ, ਮੋਏ ਮੋਏ ਹੋ ਗਿਆ ਸੀਗਾ। ਤੇ ਇਹ ਸੈੱਟ ਵੈਟ ਕਰੀ ਜਾਂਦੇ, ਬਾਕੀ ਇਹਨਾਂ ਨੇ ਬੁਲਬੁਲੇ ਬੁਲਬੁਲੇ ਲਾ ਲਏ ਹਨਾ। ਤੇ ਬਾਕੀ ਓਕੇ ਆ ਕੰਮ ਤਾਂ ਨਾ ਜਮਾ।
ਬੋਲਪਲਾ ਬੱਚੇ ਲਾ ਦੋ ਯਾਰ।
ਮਿੱਤਰੋ, ਤੇ ਕਹਿੰਦੇ ਆ ਬੈਠਾ ਵੱਡੇ ਵਾਲਾ ਮੁੰਡਾ, ਉਹ ਦਿਸਿਆ ਨੀ ਨੇਰੇ ਚ।
ਤੂੰ ਫੇਰ ਆ।
ਕਦੋਂ ਕਟੋਗੇ ਕੂਕੇ ਯਾਰ? ਅਸੀਂ ਥੱਕੇ ਪਏ ਆ ਤੇ ਬੈਠ ਬੈਠ ਕੇ।
ਇੰਨੇ ਵੀ ਮਾੜੇ ਨਹੀਂ ਅਰੇ ਪਤਾ ਵੇਟ ਹੀ ਕਰਾਉਣੀ ਹੈ, ਕੋਈ ਨਹੀਂ।
ਵੇਟ ਤੇ ਕਰਾਉਣਾ। ਕੀ ਕਹਿੰਦੇ ਆ? ਛੱਜ ਤਾਂ ਬੋਲੀ ਨਾਲ ਛਾਣ ਨਹੀਂ ਬੋਲੇ। ਲੈ
ਡਾਇਲੌਗ ਜਚਿਆ ਨਹੀਂ ਬਈ। ਜੱਜ ਗਿਆ।
ਲੱਗ ਗਿਆ ਡਾਇਲੋਗ ਦਾ ਤੇਰੇ ਤੇ, ਡਾਇਲੋਗ ਤਾਂ ਲੱਗ ਗਿਆ।
ਨਹੀਂ ਜੱਜ ਗਿਆ। ਸਾਡੇ ਤੇ ਨਹੀਂ ਜਚਿਆ।
ਚੱਲ ਠੀਕ ਆ, ਛੱਜ ਤਾਂ ਬੋਲੀ, ਛਾਣ ਨਹੀਂ ਬੋਲਿਆ।
ਛਾਨੀ ਤਾਂ ਹੋ ਸਕਦੀ ਹੈ, ਤੁਸੀਂ ਸੱਚ ਛਾਨੀ ਤੁਸੀਂ ਦੋਨੇ ਹੋ।
ਤੁਸੀਂ ਮੁੰਡੇ ਆ ਦੀ ਕੁੜੀ, ਲੈ ਗੱਲ ਹੈ ਕੋਈ।
ਰਹਿਣ ਦਾ, ਤੇਰੀ ਭੋਰਾ ਜਵਾਕੜੀ ਬੇਇੱਜ਼ਤੀ ਕਰੀ ਜਾਂਦੀ ਹੈ।
ਓ ਯਾਰ ਉਹ ਤਿਆਰੀ ਤੁਰੀ ਹੋ ਗਈ ਆਪਣੀ ਤੇ ਆਉਣ ਲਿਆਉਂਦੇ ਕੇਕ।
ਵੱਡੇ ਬੁਆਏ ਦਾ ਨਾਲਾ ਖੁੱਲਿਆ ਪਿਆ।
ਨੀ ਮਾਰੀ ਛਾਣੀ ਦੀ ਮਾਰੀ ਛਾਣੀ ਛਾਣੀ।
ਓਏ ਉੱਤੇ ਚੜੀ ਜਾਂਦੀ ਐ।
ਨਾ ਭਾਈ, ਏਦਾਂ ਨਾ ਕਰੋ।
ਤੂੰ ਕਿਤੇ ਟੋਪੀ ਜਿਹੜਾ ਰੱਖੀ ਆ।
ਖੋਲ ਦਿੰਦਾ ਯਾਰ।
ਚੱਕੋ ਵੀ ਕਰੋ ਹੁਣ ਕੇਕ ਓਪਨ ਕਰੋ।
ਨਹੀਂ ਖੜ ਜੂ।
ਮੈਂ ਕਰਦਾ ਓਪਨ।
ਕੂਲਰ ਬੰਦ ਕਰ ਦੋ, ਮੈਂ ਬੱਤੀਆਂ ਲਾਉਣਾ। ਭਾਈ ਖੜ ਜੂ ਇੱਧਰ। ਇੱਕ ਮਿੰਟ ਇੱਥੇ ਖੜਾ ਹੋ।
ਛੱਡ ਦੇ, ਛੱਡ ਦੇ, ਹੌਲੀ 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 ਹੌਲੀ।
ਟੋਪੀ
ਚੁੱਪ ਯਾਰ ਯਾਰ।
ਤੇਰਾ ਤਾਂ ਨਹੀਂ ਹੈ, ਤੇਰਾ ਤਾਂ ਅਸੀਂ ਜਨਮ ਦਿਨ ਆਉਣਾਗਾ।
ਛੱਡ।
ਕੱਟ।
ਵੇਖ
ਹੈਪੀ ਬਰਥਡੇ
ਸਹੀ ਆ ਓਏ,
ਕੱਟੂ, ਹੈਪੀ ਬਰਥਡੇ।
ਉਵੇਂ ਪਿਆ ਜਮਾ ਓਏ।
ਘੈਂਟ ਪਏ ਆ।
ਘੈਂਟ ਹੋਇਆ।
ਹੂੰ।
ਉਦੋਂ ਤਾਂ ਖਰਾਬ ਹੋ ਗਿਆ।
ਚੱਲ ਕੋਈ ਨਾ, ਤੋੜ ਯਾਰ ਕੱਢ ਕੇ।
ਚੱਲ ਇੰਨੇ ਕੁ ਦਾ ਤਾਂ ਕੋਈ ਨਾ।
ਸੋਨੂ ਵਾਲਾ ਕੇਕ ਖਰਾਬ ਹੋ ਗਿਆ ਸੀ।
ਚਲ ਅਹੀਂ ਪਿਆ ਰਹਿਣ ਦੋ।
ਨਹੀਂ ਨਹੀਂ, ਇਹ ਤਾਂ ਸਹੀ।
ਨਹੀਂ ਨਹੀਂ, ਸੈੱਟ ਆ ਜੀ, ਸੈੱਟ ਆ। ਹੋ ਗਏ ਮਿੱਤਰੋ।
ਇਹ ਤਾਂ ਨਾਮ ਨਹੀਂ ਲਿਖਿਆ।
ਤੇਰੇ ਡੱਬੀਆਂ ਲੈ, ਡੱਬੀਆਂ।
ਲਿਖਿਆ ਆ ਦੇ, ਆ ਪਲੇਟ ਤੇ ਲਿਖਿਆ, ਟੇਢੀ ਹੋ
ਪਰ ਇਹ ਟੇਢਾ ਜਿਹਾ ਕਿਵੇਂ ਹੋਇਆ?
ਡਿੱਗ ਗਿਆ।
ਗਿਆ ਦੇ ਆ, ਐਂ ਪਿਆ ਉਧਰੋਂ ਬਣੂਗਾ।
ਗੁਰਪ੍ਰੀਤ ਡੱਬੀ,
ਕਰ ਦਿੰਨੇ, ਕੋਈ ਨਹੀਂ ਸਿੱਧਾ।
ਬਸ ਹੁਣ ਸਹੀ ਹੈ।
ਗੁਰਪ੍ਰੀਤ ਡੱਬੀ।
ਉਹ ਥੋੜੇ ਹਿੱਲ ਗਏ ਨਾ, ਥੱਲੋਂ ਹਿੱਲ ਗਏ ਨਾ ਥੋੜੇ। ਕੱਢ ਲਾ, ਚੱਕ ਲਾ ਲੈ।
ਓਏ ਆਈ ਦਿਖਾਉਣਾ ਪੂਰੇ।
ਇੱਕ ਫੜੀ ਗਈ ਚੇਰੀ।
ਆ ਜਾਓ, ਆ ਜਾਓ ਬਈ, ਆ ਜਾਓ। ਕੱਲ ਆ ਜਾ ਪੁੱਤ।
ਉਹ ਕਹਿੰਦੀ ਮੈਂ ਹੀ ਫੜ ਕੇ ਰੱਖ ਲੈਣੀ ਆ।
ਕੀ ਓਏ?
ਹੈਪੀ ਬਰਥਡੇ ਟੂ ਯੂ।
ਜੋਕਰ ਬਣੀ ਫਿਰਦੀ।
ਮੈਂ ਕਰਨੀ ਬੁੱਧੀ ਆ ਕੰਮ ਨਾ ਵਿੱਚ ਲਿਆ ਤੇਰਾ। ਆ ਜਾ ਜਲਦੀ।
ਆਇਓ।
Happy birthday.
ਆ ਵਿੱਚ ਨਾ ਲੈ ਕੇ ਆਈ।
ਇੱਧਰ ਜਾ ਬਈ, ਇੱਧਰ ਜਾ ਕੀ
Ekam bye.
ਪੂਰੀ ਜਾਂਦਾ।
ਇੱਕ ਹਜ਼ਾਰ ਅੱਸੀ ਚ ਕਰਨਾ ਨੂੰ।
ਉਹਨੇ ਤਾਂ ਜ਼ਿਆਦਾ ਜਗਾਤੀਆਂ, ਮੇਰੇ ਵਾਲਾ ਕੰਮ ਹੀ ਹੋ ਗਿਆ ਸੀ।
ਦੇਖ, ਇੱਕ ਹਜ਼ਾਰ ਅੱਸੀ ਕਰ।
ਉਹ ਕਹਿੰਦਾ ਇਹ ਕੀ ਕਰੀ ਜਾਂਦੇ ਏ ਏ
ਕੋਈ
ਪਰੇ ਕਰ ਲੋ ਪੈਰ।
ਪੈਰ ਮਚਾਉਣੇ ਆ ਸਾਡੇ ਤੋਂ।
ਠੀਕ ਹੈ ਕੰਮ
ਕਹਿੰਦੀ ਪਰੇ ਕਰ ਲੋ ਪੈਰ।
ਪਾਸੇ ਹਟ ਬੱਗੀ ਓਏ।
ਆ ਜਾ ਇੱਧਰ ਦੇ,
ਐ ਰੱਖੀ ਘੈਂਟ ਜਾ।
ਕੇਕ ਖਰਾਬ ਹੋ ਜੂ ਨਾ ਯਾਰ ਮੋਦੀ।
ਇੱਧਰ ਦੇ।
ਸਿੱਧਾ ਪਾਸੇ ਨੂੰ
ਲੈ ਆ ਇੱਕ ਦੇ ਦੇ, ਆ ਦੇ ਦੇ ਮੈਨੂੰ ਘੈਂਟ ਦੇ।
ਪਾਸੇ ਕਰਕੇ ਖਾਣ ਦਾ ਸਵਾਦ ਹੀ ਲੈਣਾ।
ਓਏ ਆ ਮੈਨੂੰ ਚਲਾਉਣਾ ਨਹੀਂ ਆਉਂਦਾ।
ਨਹੀਂ ਪਾਉਂਦਾ ਤੇਰੀ ਝੱਗ ਝੱਗ।
ਓਏ ਸ਼ਾਂਤੀ, ਮੈਨੂੰ ਦੱਸ ਯਾਰ ਕਿਵੇਂ ਚਲਾਉਂਦੇ ਨੇ, ਮੈਂ ਚਲਾਇਆ ਨਹੀਂ ਕਦੇ ਯਾਰ।
ਇੱਧਰ ਜੇ ਕਰ ਦਿਓ, ਉੱਧਰ ਜੇ ਸ਼ੈਂਟੀ ਇੱਧਰ ਹੀ ਕਰ ਦਿਓ।
ਨਹੀਂ, ਇੱਧਰ ਦੱਸ ਮੈਨੂੰ ਕਿੱਧਰ ਘੁਮਾਉਣਾ ਪਊਗਾ।
ਐ ਨਾ ਕਹਿੰਦੀ ਮੂੰਹ ਤੇ ਮਾਰੂ ਬੰਦਰ।
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਐ ਘੁਮਾਉਣਾ ਪਊ?
ਖੜਦਾ ਖੜਦਾ, ਇੱਕ ਇੱਥੇ ਲੈਵਲ ਆਏ ਨੂੰ ਘੁੰਮੂਗਾ।
ਹਾਏ, ਕਿੰਨਾ ਕਿਊਟ ਲੱਗੀ ਜਾਂਦਾ ਮੇਰਾ ਪੁੱਤ।
ਐ ਕਰਕੇ। ਮੈਂ ਕਹਿੰਦਾ ਕੀ ਸੈੱਟ ਆ ਇਹ ਕਰੀ ਮਾੜਾ।
ਨਜ਼ਰ ਨਾ ਲੱਗ ਜੇ ਮੇਰੇ
ਹੁਣ ਆਪਾਂ
ਤੇਰੇ
ਸੋਹਣੇ ਪੁੱਤ ਨੂੰ।
ਇੱਕ ਪਾਵਾਂਗੇ ਪਟਾਕੇ, ਠੀਕ ਆ?
ਕੰਨੇ ਨੂੰ ਘੁੰਮੂਗਾ।
ਕੱਟੂਗਾ। ਚਲੋ ਇੱਕ ਨਾ ਪਾ ਦਿਓ। ਚੱਲ ਜਾ ਤੁਸੀਂ ਲਾ ਦੋ।
ਇੱਕ,
One two
ਚੱਲਾ ਫੜ।
ਵੀਹ, ਦੋ, Start.
start.
ਚੱਲ ਬਾਈ, ਮਾਰ ਫੂਕ।
Happy birthday,
ਉਹ ਪੈਸੇ ਚੱਲੇ ਨਹੀਂ ਓਏ। ਉਹ ਮਾਮਾ ਕਦੇ ਕਿਆ ਕਰ।
happy birthday Ekam, happy birthday to you, happy birthday, happy birthday.
ਉਹ ਭਰਾਵਾ ਚੱਲਦੇ ਨਹੀਂ ਆ, ਚੱਲ ਤੂੰ ਟੂ ਲਾ।
ਮੁੰਡੇ ਨੇ ਰੌਲਾ ਪਾਤਾ।
ਉਹ ਲੈ ਲੈ ਲਾ ਲਾ ਨਹੀਂ ਲਾਇਆ, ਕਹਿੰਦੇ ਆ ਲਾ।
ਭੈੜੀ ਹੋਈ ਬਈ, ਭੈੜੀ ਹੋਈ। ਤੁਹਾਡੇ ਪਟਾਕੇ ਤਾਂ ਹੁਣ ਚੱਲੇ ਆ।
ਆਏ ਆਏ ਆਏ, ਵਾਹ ਜੀ।
ਬਸ ਬਸ ਯਾਰ, ਏਕਮ ਡਰ ਗਿਆ ਬਈ, ਏਕਮ ਡਰ ਗਿਆ।
ਬਈ ਸਹੀ ਕੰਮ ਕੀਤਾ ਬਈ, ਆਹ ਕੰਮ ਸਹੀ ਆ।
ਬੇਬੀ ਬੇਬੀ।
ਨਾ ਯਾਰ, ਡਰਦਾ ਬਈ ਏਕਮ ਤਾਂ ਹੋ ਗਿਆ ਡਰ ਕੇ।
ਬਸ ਬਸ ਪੁੱਤ ਬਸ।
ਬਰਥਡੇ ਬੁਆਏ ਤਾਂ ਫਿਰਦਾ।
ਆ ਜਾ ਬੱਗੂ, ਆ ਜਾ, ਆ ਜਾ।
ਉਹ ਸੋਨੀ ਰੁਮਾਲ ਨਹੀਂ ਓਏ।
ਆ ਯਾਰ ਕੇਕ ਭਰਤਾ, ਕੋਈ ਸਵਾਦ ਆਊਗਾ ਖਾਣ ਦਾ?
ਆ ਜਾ, ਆ ਜਾ। ਰੁਮਾਲ ਹੈਗਾ ਕਿਆ ਉਹਦਾ ਫੇਰ ਤਾਂ ਦੇਖ ਲਾ।
ਨਹੀਂ, ਇੱਕ ਕੇਕ ਬਚ ਗਿਆ।
ਓਏ ਆ ਉਹਦਾ ਫਿਰ।
ਇਹ ਕੀ ਹੁਆ?
ਸਾਰਾ ਟਾਈਮ ਲੱਗਦਾ ਓਏ। ਮੋਦੀ ਕੰਮ ਸਹੀ ਕੀਤਾ ਬਈ।
ਬਸ ਬਸ, ਸਹੀ ਹੈ।
ਨਹੀਂ, ਘੈਂਟ ਆ, ਘੈਂਟ ਆ ਕੰਮ ਤੇਰਾ।
ਇਹਦਾ ਲੈਵਲ ਨਹੀਂ ਖੋਲਿਆ ਗਿਆ।
ਆ ਵਧੀਆ ਰਹਿ ਗਈ ਨਾ, ਟੋਪੀ ਵੀ ਲਾ ਕੇ ਬਚ ਗਈ।
ਆਪ- ਆਪਾਂ ਦੋਵੇਂ ਇੱਕੋ ਜਿਹੇ, ਅਸੀਂ ਦੋਵੇਂ ਇੱਕੋ ਜਿਹੇ।
ਆ ਦੇ ਕੇਕ ਡਰਿਆ ਪਿਆ ਇਹ।
ਕਰੀਬ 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 ਕਰੀਬ।
ਨਹੀਂ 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 ਪੁੱਤ, ਨਹੀਂ ਨਹੀਂ।
ਨਹੀਂ ਪੁੱਤ ਨਹੀਂ, ਤੇਰੇ ਵੀ ਆ ਬੱਬੂ ਸਿਰ ਤੇ।
ਅਸੀਂ ਦੋਨੇ ਇੱਕੋ ਜਿਹੇ। ਹੁਣੀ ਸਾਫ਼ ਕੀਤਾ ਜਾ ਕੇ।
ਆ ਜਾ ਬਈ, ਤੂੰ ਮੈਨੂੰ ਜਾਣ ਕੇ ਭਲੀ
ਹਾਂਜੀ।
ਆ ਜਾ।
ਤੈਨੂੰ।
ਓਏ ਯਾਰ, ਕੇਕ ਤਾਂ ਕੱਟੇ ਨਿਕਲੇ, ਉਹੀ ਚਲਾਇਆ। ਕੇਕ ਤਾਂ ਕੱਟ ਦੋ।
ਕੇਕ ਮੁੰਡਾ ਡਰ ਕੇ ਭੱਜ ਗਿਆ ਫਿਰ ਹੁਣ ਲੈ ਕੇ।
ਮੁੰਡਾ ਡਰ ਗਿਆ। ਆ ਜਾ।
ਹੁਣ ਤਾਂ ਇਹ ਸਾਫ਼ ਹੋ ਜਾਊਗਾ ਓਏ ਕੇਕ,
ਚੱਲ ਠੀਕ ਆ, ਸਾਫ਼ ਚੱਲ।
ਹੂੰ।
ਜੇ ਹੁਣ ਸਾਫ਼ ਕਰਨਾ ਤਾਂ ਫੂਕ ਮਾਰ ਦੇ ਤੂੰ।
ਹੈਪੀ ਬਰਥਡੇ।
ਕੋਈ ਗੱਲ ਨਹੀਂ,
ਯਾਰ ਕੇਕ ਤੇ ਨਾਂ ਕੌਣ ਲਿਖਾ ਕੇ ਆਇਆ? ਇੱਕੋ ਆ।
ਇਹਨਾਂ ਨੇ ਲਿਖਵਾਇਆ।
ਦੋ ਕੇਕ ਸੀ, ਇੱਕ ਤਾਂ ਦੱਲੂ ਲਿਖਾ ਦੇਣਾ ਸੀਗਾ।
ਦੱਲੂ।
ਦੱਲੂ, ਦੱਲੂ ਉਹਦੇ ਡੈਡੀ ਦਾ ਨਾਂ ਲਿਖਾ ਦੇਣਾ ਸੀ।
ਅਰੇ ਕੰਮ ਤਾਂ ਤੂੰ ਹੀ ਕਰ ਸਕਦਾ, ਅਰੇ ਕੰਮ ਤੂੰ ਹੀ ਕਰ ਸਕਦਾ, ਨਾਲ ਜਾਣਾ।
ਨਹੀਂ ਬਈ, ਪਤੰਦਰ ਨਾ ਪਿੰਡ ਚ ਦੱਲੂ ਕਹਿੰਦੇ ਇਹਨੂੰ।
ਦੋਨੇ ਹੱਥਾਂ ਨਾਲ ਵੱਧ ਦੇ।
ਚਲੋ ਚਲੋ, ਇੱਕ ਕੱਟ ਦੇ ਕੇਕ ਪੁੱਤ। ਆਏ ਆਏ ਆਏ, ਕੱਟੋ, ਚਲੋ ਬਸ।
ਚੋ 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 ਚੋ।
Day to you.
Happy birthday.
Happy birthday to you.
Happy birthday.
ਜਾ ਜਾ
ਓਏ ਰੌਲਾ ਵਾਲਾ ਪਈਆਂ ਤੂੰ।
ਆਏ ਹਾਏ, ਕੇਕ ਤਾਂ ਖਾਣਾ ਥੋੜਾ, ਇਹਨੂੰ ਖੜ ਜਾ।
ਖਵਾ ਦੇ।
ਥੋੜਾ ਕੇਕ
ਆ ਲੈ ਚੀਜੀ।
ਐਨ ਥੋੜਾ ਕੇਕ।
ਮੇਰੇ ਕੋਲੇ
ਭਾਜੀ ਧੱਕਾ ਧੱਕਾ ਭਾਜੀ ਧੱਕਾ ਕਰੀ ਜਾਂਦੇ ਆ ਭਾਜੀ, ਧੱਕਾ ਕਰੀ ਜਾਂਦੇ, ਦੇਖ ਲਓ।
ਯਾਰ ਆ ਲੈ ਕੇਕ
ਭਾਜੀ ਧੱਕਾ ਕਰੀ ਜਾਂਦੇ, ਕਿੱਦਾਂ ਕਰਦੇ ਚੋਬਰਾ ਕਰ।
ਓ ਤਾਰ ਤੇ ਤੋੜ ਦਿਓ।
ਚੱਲ ਬਾਹਰ ਤੁਹਾਨੂੰ ਖਵਾ ਦਿੰਦੇ ਆ।
ਆ ਜਾਓ ਬਈ,
ਸਲਾਮਾਂ ਲੜ।
ਬਸ ਯਾਰ ਕਰ ਜਾ, ਆ ਜਾ ਓਏ ਓਏ ਐਡਰੈਸ
ਇਹ ਦੇਖ।
ਆ ਲੈ ਲੈ।
ਚੱਲ ਸੱਟ ਬਾਈ,
ਕਿੰਨੇ ਮਾਰਿਆ?
ਸੱਟ ਬਾਈ, ਦੇਖ ਲੈ ਯਾਰ।
ਕੇਕ ਨੂੰ ਵੀ ਖਾ ਦਿਓ ਮੇਰੇ ਨੂੰ, ਇਹਦੇ ਮੂੰਹ ਨੂੰ ਲਾਇਓ ਮਾੜਾ ਜਿਹਾ।
ਔਰੇ ਫੜਾ ਦੇ ਨਾ ਯਾਰ, ਪਾੜ ਦੇ ਨਾ, ਫੜਾ ਦੇ ਨਾ ਭੋਲੇ, ਫੜਾ ਦੇ ਭੋਲੇ।
ਲੈ ਬੇਬੀ। ਮੰਮੀ ਆ ਜਾ। ਕਿਸੇ ਦਾ ਨਹੀਂ ਖਾਦਾ, ਮੇਰੇ ਤਾਂ ਕੇਕ ਖਾਦਾ ਉਹਨੇ।
ਮੰਮਾ ਆ ਜਾਓ ਜੀ, ਤੁਹਾਨੂੰ ਹੀ ਖਵਾ ਦੋ।
ਲਾਏ ਪੁੱਤ।
ਦਾਦੂ ਕੋਲੇ
ਇਹ ਦਾਦਾ।
ਦਾੜ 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 ਦਾੜ।
ਪੱਤੇ ਵੀ ਨਾਲ ਹੀ ਖਾਈ ਜਾਂਦੇ ਓਏ।
ਰੁਕ ਜਾ।
ਕਿਵੇਂ ਨਜ਼ਾਰਾ ਸੀਗਾ।
ਸਾਡੀ ਫੋਟੋ ਕਰੀ
ਚੱਲ।
ਇਹ ਨੋ ਨੋ ਵੀ ਦੇਖ ਲਾ।
ਆ ਕੀ ਕੀਤਾ ਬਈ, ਗਲਤ ਗੱਲ ਆ।
ਬਈ। ਇਹ ਤੇਰੇ ਪਹਿਲਾਂ ਫੈਂਟ ਪੋਸ਼ਰ ਲੱਗਿਆ ਸੀ, ਉਹ ਲਾਉਣਾ ਸੀਗਾ ਹੁਣ।
ਸਹੀ ਆ। ਕੀ ਕਹਿੰਦਾ, ਕੀ ਹਾਲ ਕਰਤਾ ਓਏ ਚੋਪਰ?
ਇਧਰ ਇੱਕੋ ਇੱਕੋ ਇਧਰ।
ਇੱਧਰ ਖਿੱਚ।
ਬਹੁਤ ਹੀ ਜ਼ਿਆਦਾ ਬਿਊਟੀਫੁਲ ਲੱਗ ਰਹੀ ਹੈ ਭਾਬੀ।
ਮੇਕਅਪ ਬਹੁਤ ਬਿਊਟੀਫੁਲ ਆ।
ਆ ਜਾ ਰਮਨ।
ਰਮਨ
ਆ ਜਾ।
ਮੰਮੀ ਨਾਲ ਕਰਾ
ਦਸ ਹਜ਼ਾਰ ਖਾ ਲਓ, ਭੁੱਖ
ਬਸ ਬਸ।
ਖਾ ਲਾ, ਮੈਨੂੰ ਪਤਾ ਤੈਨੂੰ ਨਹੀਂ ਤਾਂ ਉਹਦੇ ਚ ਖਾ ਲਾ।
My favourite ਚੱਕ ਲਓ, ਮੇਰੇ ਮੁੰਡੇ ਦਾ ਖਾਂਦਾ ਨਹੀਂ, ਤੂੰ ਹੀ ਖਾ ਲਾ।
ਉਹ ਕੋਈ ਚੀਜ਼ ਨਹੀਂ ਦਿੰਦੇ ਤੈਨੂੰ, ਆਪਾਂ ਖਾ ਜਾਂਗੇ ਚੀਜ਼ੀ।
ਸਾਨੂੰ ਖਾਣ ਨੂੰ ਤਾਂ ਕੇਕ ਮਿਲਿਆ ਨਾ, ਸਾਡੀ ਭੁੱਖ
ਉਂਗਲ ਦੇ ਕੋਲ ਆ ਇਹਦੇ ਚ।
ਚੱਕ ਚੱਕ ਲਾ ਆਪਣੇ ਹੁਣ ਕਰ ਲਾ ਦੀ ਕੂ ਰੰਗ ਲਿਆ।
ਆ ਚੀਜ਼ੀ ਚੀਜ਼ੀ ਚੱਕ, ਚੀਜ਼ੀ ਚੀਜ਼ੀ ਖਾ ਲੈ, ਚੀਜ਼ੀ ਚੀਜ਼ੀ।
ਮਾਸੜ
ਉਂਗਲ, ਇੱਕ ਉਂਗਲ, ਇੱਕ ਉਂਗਲ।
ਓਏ ਆ ਕੀ ਆ?
ਕੋਈ ਨਾ।
ਉਹ ਥੋੜਾ ਥੋੜਾ, ਉਹ ਥੋੜਾ
ਲੈ ਚੱਕ ਲੋ, ਚੱਕ ਲੋ ਫੱਟੇ।
ਤੇ ਖਾ ਲੈ, ਖਾ ਲੈ।
ਲੈ ਵੀ ਜਦੋਂ ਮੈਂ ਤਾਂ
ਹੂੰ ਗਰੀਬੀ ਪ੍ਰੋ ਮੈਕਸ।
ਤੇਰੀ ਮੇਰੇ ਵੀ ਲਪੇਟਦਾ।
ਉਹ ਕਿਹੜਾ ਹੁੰਦਾ, ਪਤਾ ਨਹੀਂ ਕਿਹੜਾ ਹੁੰਦਾ।
ਬਣਾ।
ਏ ਏ ਏ ਕੱਲੀ
ਉਹ ਦੇਖੀ।
ਏਕੂ।
ਉਰੇ ਕਰੋ, ਮੈਂ ਚੀਰ ਪਾਤਾ।
ਤੇਰੀ ਖੰਦਿਆ ਖਿਲਾਰਤਾ। ਬੰਦਾ ਪਛਾਣ ਲੋ ਕਿਹੜਾ ਆ ਬੰਦਾ।
ਓਏ ਮੰਮੀ ਵਰਗੇ ਵਾਸਤੇ ਪਾ ਦੇ।
ਹਾਂ ਦੀ ਮੰਮੀ ਅੱਗੇ ਵਾਸਤੇ ਲੈ
ਕਹਿੰਦੇ ਆੜੀ ਆਈ ਤੇ ਆਇਆ ਹੋਇਆ, ਕਹਿੰਦੇ ਦੇਖੋ ਆਈ ਤੇ ਆਇਆ ਹੋਇਆ ਚੋਪਰ,
ਓਏ ਜਾ ਯਾਰ, ਓਏ ਯਾਰ ਕੰਮ ਤੇਰਾ ਮਾਰਾ।
ਆਈ ਤੇ ਆਇਆ ਹੋਇਆ ਕਹਿੰਦੇ ਚੋਪਰ।
ਆ ਤੇ ਡੱਬਾ ਲਈ।
ਮੁੰਡਿਆਂ ਨੂੰ ਖਵਾਉਂਦੇ ਆ ਖਾਣਾ ਦਾਣਾ ਤੇ
ਨਹੀਂ, ਇਹ ਗੱਤੇ ਨਹੀਂ ਚੱਕਣਾ, ਇਹ ਚਾਹੀਦੇ ਆ। ਨਹੀਂ ਖੜ ਜਾਣੀ ਭੈਣੇ ਬਾਅਦ ਖਾਈ ਮੈਂ।
ਉਹ ਯਾਰ ਪਲੇਟਾਂ ਪਲੂਟਾਂ ਹੈਗੀਆਂ ਉਹ ਦੀਦੀ ਓਏ, ਇਹਨਾਂ ਤੋਂ ਪੁੱਛਿਆ ਉਹ ਜਿਹੜੇ ਐਡੇ ਹੈਗੀਆਂ ਜਿਹੜੀਆਂ ਲੈ ਗਏ
ਆ ਫੜ ਯਾਰ।
ਕਿਵੇਂ ਪਤਾ।
ਦੋ ਤਿੰਨ ਚੋ ਭਾਈ
ਆਜੋ ਮਿੱਤਰੋ, ਕਰਦੇ ਆ ਸੇਵਾ, ਜਿਹਨੂੰ ਨੂੰ ਚਾਹੀਦਾ ਮੇਵਾ, ਆਜੋ।
क्या कर रहे हो? ਖਾਣ ਪੀਣ ਕੀ ਤਿਆਰੀ?
ਉਧਰ ਚੱਲ।
ਇਹਦੀ ਯਾਰ ਫੋਨ ਆਈ ਜਾਂਦਾ, ਪਤਾ ਨਹੀਂ ਕਿਹਦਾ ਯਾਰ, ਦੇਖੀ ਯਾਰ
ਸੰਦੀਪ ਦਾ ਹੋਣਾ ਯਾਰ।
ਕੀ ਕਹਿੰਦਾ ਪਤਾ ਨੀ।
ਕਾਲਾ ਕੋਕਾ ਕੋਲਾ ਤੇ ਹਰਾ ਹਰਾ ਡੀ।
ਹਾਂ ਬੱਬੀਆ ਰੱਖ।
ਲਿਆਓ ਬਈ ਪਲੇਟਾਂ, ਪੈਟੀਆਂ ਪਾਈਏ।
ਮਿਕਸ ਨਾ ਕਰਦੇ ਕਿ ਦੋਨੇ।
ਉਹ
ਓਏ ਸੱਚੀ ਕਰਤਾ ਮਿਕਸ, ਮੈਂ ਦੋਵੇਂ ਗਿਆ।
ਹਾਂ।
ਭੁੱਖ ਲੱਗੀ ਇੱਕ ਨੂੰ ਦੁੱਧ ਪਿਓ।
ਦੰਨੀ ਭੈੜਾ ਹੋਇਆ।
ਆਇਓ ਬਈ, ਸੇਵਾ ਕਰੀਏ ਨੇ ਆਪਾਂ ਜੋ।
ਪਲੇਟਾਂ ਲਾ ਤੀਆਂ, ਹੁਣ ਤੇ ਪੈਟੀਆਂ ਧਰਨ ਵਾਲੀਆਂ ਰਹਿ ਗਈਆਂ। ਲਿਆਓ ਮੈਨੂੰ ਫੜਾਓ, ਮੈਂ ਕਰਾਂ ਹੈਲਪ ਤੁਹਾਡੀ। ਹਾਂਜੀ, ਲਿਆਓ।
ਲੈ ਬਣਾ ਫੜਾ ਕੇ।
ਸੜ ਲੈ ਚ ਰੱਖ। ਆ ਲੈ ਦੀਦੀ, ਅੱਜ ਨਾ ਆਹ ਕਾਲੇ ਲਫਾਫੇ ਤਾਂ ਹੋਵੇਗਾ।
ਬਈ ਵੱਡੀ ਪਲੇਟ ਲੈ ਕੇ ਆਈ ਯਾਰ ਚੱਕ ਕੇ।
ਸਾਡੇ ਲੈ ਕੇ ਦੀ ਯਾਰ, ਵੱਡੀ ਪਲੇਟ ਲੈ ਕੇ ਦੀ।
ਵੱਡਾ ਥਾਲ ਥੂਲ ਲਿਆ ਦੇ।
ਮੈਂ ਕਾ ਉਰੇ ਆ।
ਆ ਕਾਲਾ ਲਫਾਫਾ ਮੈਨੂੰ ਫੜਾ ਦੋ, ਮੈਂ ਉਹ ਪਾ ਦਿੰਦਾ, ਸੌਸ ਹੀ ਧਰ ਦਿੰਦਾ।
ਆ ਫੜੀ ਕੈਮਰਾ। ਕੌਣ ਸਾ ਕੈਮਰਾ? ਆ ਕੈਮਰਾ, ਮੈਂ ਹੈਲਪ ਕਰਾ ਦਾਂ।
ਬਸ ਕਰਨੀ ਕੀ ਹੈਲਪ, ਹੁਣ ਚੱਕੋ ਤੇ ਜਾਓ ਲੈ ਇੱਕ ਇੱਕ।
ਚੱਕੋ ਤੇ ਖਾਓ ਤੇ ਨਜ਼ਾਰੇ ਲਓ।
ਆ ਬੰਦਾ
ਨਹੀਂ ਨਹੀਂ, ਆਪਾਂ ਐ ਖਾਵਾਂਗੇ।
ਆ ਲੈ ਕੇ ਨਾ ਮੈਂ ਦੂਜੀ ਲਿਆਵਾਂ ਪਰਾਤ।
ਲਿਆ ਲਿਆ ਬਈ ਇੱਥੇ
ਹਾਂ, ਇਹ ਲਿਆ ਦੇ, ਕੋਈ ਚੱਕਰ ਨੀ, ਚੱਲ ਜੂਗੀ।
ਆ ਜਾ ਆ ਜਾ ਭੱਜਿਆ।
ਚੱਲ ਜੂਗੀ।
ਕੱਲਾ ਆਹੀ ਧਰਨ ਵਾਲੀ ਹੁੰਦੀ।
ਆ ਲੈ ਬੀਬੀ, ਆ ਜਾ। ਤੇਰੀ ਵੀ
ਬਈ ਆਪਦਾ ਨਾਮ ਨਾ ਬਣਾ ਵਿੱਚ।
ਲੈ ਬਈ ਨਾ
ਐ ਨਾ ਕਹਿ ਮੈਂ ਉਹ ਕੀਤਾ ਹੈਲਪ ਨਹੀਂ, ਹੈਲਪ
ਹਾਂ ਬਈ
ਬਈ
ਤਾਂ ਕਰੀ ਵੀ
ਪ੍ਰੀਤ,
ਬਈ ਮੋਹ ਦੀ ਪਣੀ ਪਾਏ ਆ ਬਈ, ਮੋਹ ਦੀ ਪਣੀ
ਬਈ।
ਬਈ ਪ੍ਰੀਤ ਤੇਰੀ ਮਾੜੀ ਗੱਲ ਆ।
ਪਾਏ ਬਈ, ਮੋਹ ਦੀ ਪਣੀ ਪਾਤੇ ਆ ਬਈ, ਮੋਹ ਦੀ ਪਣੀ ਪਾਏ ਨਾ ਬਈ, ਮੋਹ ਦੀ ਪਣੀ ਪਾਇਆ ਬਈ।
ਆਹ ਵਿੱਚ ਬਈ ਨਾਮ ਬਣਾਉਣੀ ਆਪਦਾ।
ਮੈਂ ਤਾਂ ਕੁਛ
ਬੁੱਢੀਆ ਚੱਕ ਲਿਆ ਓਏ।
ਬਈ ਸਾਰਾ ਕੰਮ ਤਾਂ ਮੈਂ ਕੀਤਾ, ਮੈਂ ਮਾਰੀ ਜਾਂਦੇ ਹੋ।
ਓਏ
ਰੁੜ ਗਈ ਸੀ, ਰੁੜ ਗਈ ਸੀ, ਨਹੀਂ ਕਿਸੇ ਨੇ ਦੇਖੀ।
ਆਹ ਦੇਖੋ ਜੀ ਵੇਟਰ ਜਾਂਦਾ, ਆਹ ਦੇਖੋ ਜੀ ਵੇਟਰ ਜਾਂਦਾ।
ਆ ਜਾਓ ਬਈ ਮਿੱਤਰੋ, ਹੁਣ ਆਪਾਂ ਚੱਲਦੇ ਆ। ਦੇਖੋ ਕਿੰਨਾ ਮੜਕਾ ਜਾਂਦਾ।
ਹਾਏ, ਬੇਇੱਜ਼ਤੀ ਕਰਤੀ ਦੀਪ ਦੀ, ਬੇਇੱਜ਼ਤੀ ਕਰਤੀ।
ਇਹਦੇ ਰੱਖ ਲਓ, ਮੈਂ ਤਾਂ ਕਹਿੰਦਾ ਰੱਖ ਲਓ, ਖਾ ਲੈਣਗੇ।
ਇੱਥੇ ਰੱਖ ਲੋ।
ਆਹ ਦੇਖੋ ਜੀ, ਹੁਣ ਆਬੜਿਆਂ ਨੂੰ ਪੈਣਗੇ। ਆ ਟਿਫਨ ਚੱਕ ਲਓ।
ਇਹਨੂੰ ਫਰਿੱਜ ਤੇ ਲਾ ਦਿੰਦਾ ਮੈਂ, ਯਾਦ ਕਰਕੇ। ਲੈ ਮੰਮੀ,
ਦੇ ਦੇ ਮੈਨੂੰ ਕੇਕ ਵੀ ਨਹੀਂ ਦਿੱਤਾ। ਚੱਕੋ ਬਈ ਸਾਰੇ ਜਣੇ।
ਕੋਈ ਨੇੜੇ ਕਰ ਲਓ, ਮੈਂ ਤਾਂ ਕਹਿੰਦਾ ਮੰਜਾ ਤੇ ਧਰ ਕੇ ਖਾ ਲਿਓ। ਮੰਜੇ ਨੇੜੇ ਕਰ ਲਓ।
ਪੂਰਾ ਕਰ ਲੋ ਮੰਮਾ, ਮੰਜਾ ਨੇੜੇ ਕਰਦੇ ਪੁੱਤ।
ਹੋਰ ਕਰ ਲਓ, ਮੇਜ਼ ਨਹੀਂ, ਮੰਜਾ ਨੇੜੇ ਕਰ ਲਈ।
ਜਾਨੀ ਆ।
ਹੋਰ ਪਲੇਟਾਂ ਲਿਆਓ, ਪਲੇਟਾਂ ਥੋੜੀਆਂ।
ਆ ਲਓ, ਇੱਕ ਤਾਂ ਇਹ ਚ ਹੀ ਆ ਜੂਗੀ। ਓਏ ਦੀਦੀ, ਇੱਕ ਤਾਂ ਇਹਦੇ ਚ ਹੀ ਆ ਜੂਗੀ ਬੇਟੀ।
ਮੈਨੂੰ ਤਾਂ ਮੇਰੇ ਘਰ ਵਾਲੇ ਨੇ ਚੱਲ।
ਇਹ ਚ ਦੀਪ ਨੂੰ ਪਾ ਕੇ ਦੇ ਦਾਂਗੇ।
ਜਿਹੜੇ ਕਪਲ ਆ ਤਾਂ ਦੋ ਧਰ ਲੈਣਗੇ।
ਆ ਵੇ ਅਸੀਂ ਤਾਂ ਝਾੜ
ਓਏ ਗਈ ਬਾਹ।
ਆ ਵੀ ਚੱਕ ਕੇ ਲੈ ਜਾਂਦੀ ਮੈਂ ਤਾਂ ਆਪ।
ਲੈ ਜਾਓ, ਲੈ ਜਾਓ, ਲੈ ਜਾਓ।
ਪਰੇ ਹੋ ਜਾ ਬਸ, ਪਰੇ ਹੋ ਜਾ, ਪਰੇ ਹੋ ਜਾ।
ਸੋਸਾਂ ਕਿੱਥੇ ਆ? ਚਲ ਇੱਕ ਚ ਦੋ ਰੱਖ ਦੋ, ਦੋ ਜਣੇ ਖਾ ਲੈਣਗੇ।
ਚਲੋ,
ਆਇਆ ਪੁੱਛੀ ਉਹਦੀ ਆ ਰਿਹਾ
ਆਪਾਂ ਅੰਦਰ ਬਹਿ ਕੇ ਖਾਵਾਂਗੇ।
ਇੱਕ ਦੋ ਧਰ ਦੇ
ਤਿੰਨ ਧਰੀ ਆ ਤੇ ਤਿੰਨ ਧਰੀ, ਤਿੰਨ ਜਣੇ। ਆ ਫੜੋ ਬਈ ਫੋਨ।
ਆ ਵੇ ਦੀਗੜੂ ਦੇ ਦੇ।
ਫੜੀ। ਪਿੱਛੇ ਦੋ ਹੀ ਰਹਿ ਗਏ।
ਆ ਦੇਖੋ ਜੀ ਟੁੱਟ ਪਈ।
ਅਸੀਂ ਬਹਿ ਗਏ ਜੀ ਪਾਰਟੀਆਂ ਖਾਣ, ਆ ਜਾਓ ਫਰੈਂਡ ਖਾਣਾ।
ਆਇਆ ਉਹਨੇ
ਐ ਨਹੀਂ, ਉਹ ਕਾਲਾ ਲਫਾਫਾ ਪਿਆ ਕਾਲਾ, ਕੋਈ ਨਾ ਰੱਖ ਲੈ ਚੱਲ ਖਾ ਲੈਂਦੇ।
ਹੈਲੋ ਗਾਇਸ।
ਓਏ ਕਾਲਾ ਲਫਾਫਾ ਪਿਆ ਉੱਥੇ ਓਏ,
ਮੇਰੇ ਕਿਹੜਾ? ਮਾਸੀ ਅੱਗੇ ਹੋਇਆ, ਮਾਸੀ ਅੱਗੇ ਹੋਇਓ।
ਇੱਥੇ ਆਏ
ਹੋਰ ਭਰ ਲੈ ਹੁਣ ਉੱਥੇ।
ਦਵਾ।
ਓਏ ਸੌ ਜੀ ਦੇ ਯਾਰ।
ਟੇਢਾ ਹੈਗਾ।
ਹੁਣ ਸਹੀ ਸੋਹਣੀ ਹਾਲੇ ਇੱਕ ਦੂਰੇ ਲੈ ਫੜ। ਇੱਕ ਤਾਂ ਇਹਨੂੰ ਤੇ ਵਿਚਾਰੀ ਨੂੰ।
ਕਿਉਂ?
ਉਹ ਮੈਂ ਤਾਂ ਉਹੀ ਕੱਟਣਾ ਹੀ ਬਸ ਕਹਿੰਦਾ,
ਰੋ
ਇੱਧਰ ਸੋਹਣੇ ਸੋਹਣੇ ਕਾਕਾ ਪਿਆਰਾ।
ਮੈਂ ਤਾਂ ਕਹਿੰਦਾ ਉਹੀ ਕੱਟਣਾ ਹੈਗਾ। ਲਾ ਦੂੰ ਮੜਾ ਲੈ ਪੁੱਠਾ ਅਸਲ।
ਇੱਧਰ ਲਾ ਦਿਆ।
ਬਜਾਰਾ ਬਰਥਡੇ ਵਾਲਾ ਤਾਂ ਖੜਾ ਉਹ ਬਾਤ ਚੂੜਾ ਬਣਾਤਾ।
ਆ ਮੈਂ ਕਹਤਾ ਹੈ
ਉਹ ਖਾ ਲਾ ਕੋਈ ਨਾ।
ਫੇਰ ਵੀ ਮਾਂ ਦੀ
ਦਾਦਾ
ਸਾਡੇ ਲਾ ਲੈ
ਸਹੁੰ।
ਦਾਦੀ ਤਾਂ ਰਹਿ ਗਏ।
ਆਉਣਗੇ ਉਹ ਵੀ।
ਬਸ।
ਗੰਦੀ ਵੜਦਾ ਹੈਗਾ।
ਭੁੱਖੜ ਆਪ ਹੀ ਖਾਣਾ ਸੀ ਉਹਨੇ, ਤੰਗ ਭਾਬੀ ਨੂੰ ਖਵਾਉਂਦਾ ਸੀ।
ਆ ਵੀ ਸਾਰਾ ਮੂੰਹ ਤੇ ਲਾਤਾ ਮੇਰੇ। ਕੱਲੀ ਸੌਸ ਜੀ ਲਾਤੀ।
ਅਸੀਂ ਤਾਂ ਖਾ ਲੈਂਦੇ।
ਆ ਲੋ ਜਿਹਨੂੰ ਬਣਾ ਲਓ, ਵੀਡੀਓ ਬਣਾਉਣੀ ਆ।
ਹਾਂ।
ਬਸ ਕਰ ਦੋ ਬੰਦ ਯਾਰ।
ਓਏ ਆ ਲੋ, ਵੀਡੀਓ ਬਣਾ ਲਓ।